ਐ ਕਹੀਏ ਕਿ ਪੱਗ ਚੁੱਭਦੀ ਹੈ ਕਿ ਚੜ੍ਹਾਈ ਚੁੱਭਦੀ ਹੈ ਦਿਲਜੀਤ ਦੀ?
ਨਹੀਂ, ਪੱਗ ਵੀ ਚੁੱਭਦੀ ਹੈ। ਸੋ ਇਹ ਜਿਹੜੇ ਲੋਕ ਨੇ, ਜਿਹੜੇ ਅਦਾਕਾਰ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ, ਇਹ ਤਾਂ DiljitDosanjh ਦੇ ਪੈਰਾਂ ਵਰਗੇ ਵੀ ਨਹੀਂ।
ਹੂੰ
ਦਲੇਰ ਮਹਿੰਦੀ ਦਾ ਭਰਾ ਆਪਣਾ, ਜਿਹਦਾ ਨਾਂ ਤੁਸੀਂ ਲੈ ਰਹੇ ਆ, ਮੀਕਾ, ਸਾਰਾ ਟੱਬਰ ਆ ਪਟਿਆਲਾ ਕਬੂਤਰਬਾਜ਼ੀ 'ਚ ਫਸਿਆ ਹੋਇਆ, ਤਿੰਨੇ ਚਾਰੇ ਭਰਾ, ਔਰ ਇੱਕ ਨੂੰ ਤਾਂ ਸਜ਼ਾ ਵੀ ਹੋਈ ਹੈ।
ਹੂੰ ਹੂੰ
ਸਾਡੇ ਤਾਂ ਚਲੋ ਕਲਾਕਾਰ, ਪੋਲੀਟੀਸ਼ੀਅਨ ਜਿੰਨੇ ਸੱਦਮਾ, ਉਹ ਤਾਂ ਉਹ ਟਾਈਮ ਮੰਗਦੇ ਆ ਪ੍ਰਧਾਨ ਮੰਤਰੀ ਤੋਂ ਮਿਲਣ ਦਾ। DiljitDosanjh ਨੂੰ ਪ੍ਰਾਈਮ ਮਿਨਿਸਟਰ ਨੇ ਬ੍ਰੇਕਫਾਸਟ 'ਤੇ ਬੁਲਾਇਆ। ਦੇਖੋ ਨਾ, ਹੁਣ ਛਾਤੀ ਪਾੜ ਕੇ ਤਾਂ ਦਿਲਜੀਤ ਦਿਖਾ ਨਹੀਂ ਸਕਦਾ ਵੀ ਮੈਂ ਵੀ ਦੇਸ਼ ਪ੍ਰੇਮੀ ਹਾਂ ਜਾਂ ਮੈਂ ਹਿੰਦੁਸਤਾਨੀ ਹਾਂ। ਸ਼ਰਮ ਵੀ ਆਉਂਦੀ ਹੈ ਕੌਮ 'ਤੇ, ਤਿੰਨ ਕਰੋੜ ਸਾਡੀ ਕੌਮ ਹੈ, ਅੱਜ ਪੱਗ ਦਸਤਾਰ 'ਤੇ ਇੰਨਾ ਵੱਡਾ ਸਵਾਲ, ਉਹਨੂੰ ਗਦਾਰ ਤੱਕ ਕਹਿ ਤਾ।
ਹੂੰ ਹੂੰ ਹੂੰ
ਉਹ ਜਿਹੜਾ ਮੀਕਾ ਬੋਲਦਾ, ਉਹਦੇ 'ਤੇ ਉਹ ਇੱਕ ਕਲਾਕਾਰ ਨੂੰ ਛੇੜਖਾਨੀ ਦਾ ਪਰਚਾ ਦਰਜ ਆ ਉਹਦੇ 'ਤੇ ਉੱਥੇ ਬੰਬੇ ਦੇ ਵਿੱਚ।
ਹੂੰ ਹੂੰ
ਉਹ ਜਿਹੜੀ ਡਾਂਸਰ ਰਾਖੀ ਸਾਵੰਤ ਨੂੰ ਉਹਨੇ ਫੜ ਫੁੜ ਲਿਆ ਸੀਗਾ ਸ਼ਰਾਬ।
ਹਾਂ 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 ਰੱਖ। ਬੇਅੰਤ ਸਿੰਘ ਦੇ ਕੰਟਰੋਲ ਦੇ ਵਿੱਚ ਨਹੀਂ ਸੀ ਕੇਪੀਐਸ ਗਿੱਲ? ਤੇ ਜਿਹੜੀ ਗੱਲ ਕਹੀ ਜਾਂਦੀ ਹੈ ਕੇਪੀਐਸ ਗਿੱਲ ਹੋਰਾਂ ਦੇ ਬਾਰੇ ਕਿ ਬਹੁਤ ਜ਼ਿਆਦਾ ਐਬ ਸੀਗੇ, ਬੜੇ ਤਰ੍ਹਾਂ ਦੀਆਂ ਚੀਜ਼ਾਂ ਨੇ, ਚਾਹੇ ਉਹ ਔਰਤਾਂ ਦੀ ਗੱਲ ਹੋਵੇ, ਸ਼ਰਾਬ ਦੀ ਗੱਲ ਹੋਵੇ, ਨੇ ਸ਼੍ਰੀ ਦੇਵੀ ਦੇ ਨਾਲ ਬਹੁਤ ਗੱਲਾਂ ਜੁੜਦੀਆਂ ਨੇ।
ਸ਼੍ਰੀ ਦੇਵੀ ਦੇ ਨਾਲ ਗੱਲਾਂ ਇੱਥੇ ਲੁਧਿਆਣੇ ਦੇ ਵਿੱਚ ਨਾਈਟ ਕਰਵਾਈ ਉਹਦੀ
ਕਿਹਨੇ ਕਰਾਈ?
ਕੇਪੀਐਸ ਗਿੱਲ ਨੇ।
ਅੱਛਾ।
ਤੇ ਜਿਹੜੇ ਆ ਸਾਡੇ ਪੁਲਿਸ ਦੇ ਅਫਸਰ ਹੈ, ਮੈਂ ਐਸਐਸਪੀ ਲੈਵਲ ਦੇ ਅਫਸਰ ਬਾਜ਼ਾਰਾਂ ਦੇ ਵਿੱਚ ਐਸੋਸੀਏਸ਼ਨ ਬੁਲਾ ਬੁਲਾ ਕੇ ਟਿਕਟਾਂ ਵੇਚੀਆਂ।
ਹੂੰ SardarJi ਥ੍ਰੀ ਨੂੰ ਲੈ ਕੇ ਵਿਵਾਦ ਛਿੜਿਆ ਤਾਂ ਇੱਕ ਸਵਾਲ ਇਹ ਵੀ ਇੱਕ ਜਮਾਤ ਕਰਨ ਲੱਗੀ ਕਿ DiljitDosanjh ਦੀ ਪੱਗ ਅੱਖਾਂ 'ਚ ਰੜਕਦੀ ਹੈ ਜਾਂ ਫਿਰ ਉਸ ਦੀ ਇੰਟਰਨੈਸ਼ਨਲ ਪੱਧਰ ਦੇ ਉੱਤੇ ਹੋ ਰਹੀ ਚੜ੍ਹਾਈ ਰੜਕਦੀ ਹੈ। ਇਸੇ ਉੱਤੇ ਗੱਲਬਾਤ ਕਰਾਂਗੇ। ਬਹੁਤ ਤਰ੍ਹਾਂ ਦੇ ਸਵਾਲ ਨੇ। ਇੱਕ ਪਾਸੇ ਕ੍ਰਿਕਟ ਦੀਆਂ ਦੀਆਂ ਟੀਮਾਂ ਜਿਹੜੀਆਂ ਨੇ ਖੇਡਣ ਆਉਂਦੀਆਂ ਨੇ ਪਾਕਿਸਤਾਨ ਦੀਆਂ ਭਾਰਤ ਦੇ ਵਿੱਚ, ਹੋਰ ਵੱਖ-ਵੱਖ ਮੰਚਾਂ ਦੇ ਉੱਤੇ ਦੋਵੇਂ ਦੇਸ਼ਾਂ ਦੇ ਰਾਜਨੀਤਿਕ ਨੁਮਾਇੰਦੇ ਇਕੱਠੇ ਹੁੰਦੇ ਨੇ, ਤਾਂ ਫਿਰ DiljitDosanjh ਦੀ ਇਸ ਫਿਲਮ ਨੂੰ ਲੈ ਕੇ ਇੰਨਾ ਵਿਵਾਦ ਕਿਉਂ ਹੈ? ਸਿਰਫ ਇਸ ਗੱਲ ਤੇ ਕਿ ਵੀਹ ਮਿੰਟ ਦਾ ਰੋਲ SardarJi ਥ੍ਰੀ ਦੇ ਵਿੱਚ ਪਾਕਿਸਤਾਨੀ ਅਦਾਕਾਰਾ ਹਾਨੀਆ ਅਮੀਰ ਦਾ ਹੈ। ਇਸੇ ਮੁੱਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਬੀਜੇਪੀ ਦੇ ਸੀਨੀਅਰ ਆਗੂ ਅਮਰਜੀਤ ਸਿੰਘ ਟਿੱਕਾ ਮੌਜੂਦ ਰਹਿਣਗੇ। ਟਿੱਕਾ ਜੀ, welcome ਹੈ ਡੇਲੀ ਪੋਸਟ ਤੇ।
Welcome ਜੀ, ਤੁਹਾਡੇ ਡੇਲੀ ਪੋਸਟ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
DiljitDosanjh ਦੇ ਨਾਲ ਵਿਵਾਦ ਜੋੜਿਆ ਗਿਆ, ਮੈਨੂੰ ਪਰਸਨਲੀ ਤਾਂ ਇਹ ਵਿਵਾਦ ਬੇਲੋੜਾ ਲੱਗਦਾ। SardarJi ਥ੍ਰੀ ਬਹੁਤ ਵੱਡਾ ਵੱਡੇ ਪੱਧਰ ਤੇ ਬਿਜ਼ਨਸ ਕਰ ਰਹੀ ਹੈ, ਤੇ ਪਹਿਲਾ ਰਿਐਕਸ਼ਨ ਕੀ ਹੈ? ਕਿਉਂਕਿ ਤੁਸੀਂ ਜੇ ਸਿਆਸਤ ਦੇ ਨਾਲ ਵੀ ਜੁੜੇ ਹੋਏ ਹੋ, ਤੁਸੀਂ ਸੈਂਸਰ ਬੋਰਡ ਦੇ ਮੈਂਬਰ ਵੀ ਰਹਿ ਚੁੱਕੇ ਹੋ, ਚਾਹੇ ਉੱਨੀ ਫਿਲਮ ਉੱਨੀ ਸੌ ਚੁਰਾਸੀ ਦੀ ਗੱਲ ਹੋਵੇ, ਬਹੁਤ ਗੱਲਾਂ ਨੇ। ਪਹਿਲਾ ਰਿਐਕਸ਼ਨ ਕੀ ਆਇਆ ਜਦੋਂ ਪਤਾ ਲੱਗਿਆ ਕਿ ਇਹ ਨਵਾਂ ਵਿਵਾਦ ਚੱਲ ਪਿਆ ਸਰਦਾਰ ਜੀ ਥ੍ਰੀ ਨੂੰ ਲੈ ਕੇ?
ਦੇਖੋ, ਜਿਹੜੀ DiljitDosanjh ਦੀ ਫਿਲਮ ਹੈ, ਇਹ ਜਿਹੜਾ ਵਿਵਾਦ ਹੈ, ਇਹ ਫਿਲਮ ਨਾਲੋਂ ਵੱਧ ਦਿਲਜੀਤ ਦੀ ਜਿਹੜੀ ਪਰਸਨੈਲਿਟੀ ਹੈ ਉਹਦੇ 'ਤੇ ਜ਼ਿਆਦਾ।
ਹੂੰ ਹੂੰ ਐ ਕਹੀਏ ਕਿ ਪੱਗ ਚੁੱਭਦੀ ਹੈ ਕਿ ਚੜ੍ਹਾਈ ਚੁੱਭਦੀ ਹੈ ਦਿਲਜੀਤ ਦੀ?
ਨਹੀਂ, ਪੱਗ ਵੀ ਚੁੱਭਦੀ ਹੈ, ਪੱਗ ਵੀ ਚੁੱਭਦੀ ਹੈ।
ਚੁੱਭਦੀ ਹੈ ਪੱਗ।
DiljitDosanjh ਉਸ ਮੁਕਾਮ 'ਤੇ ਪਹੁੰਚ ਚੁੱਕਿਆ ਜਿੱਥੇ ਹਾਲ ਕੋਈ ਪਹੁੰਚੇ ਨਹੀਂ ਸਾਡੇ ਚੋਂ।
ਹੂੰ
ਉਹਦਾ ਜਿਹੜਾ ਹੋਇਆ ਪਿਛਲੇ ਸਾਲ ਮੈਟ ਗਾਲਾ, ਉਹ ਕਹਿੰਦੇ ਵੀ ਐਲ ਏ ਦੇ ਵਿੱਚ ਦੱਸਦੇ ਆ ਸੱਜਣ ਮਿੱਤਰ ਦੋਸਤ ਕਿ ਮਾਈਕਲ ਜੈਕਸਨ ਤੋਂ ਬਾਅਦ ਪੱਚੀ ਸਾਲ ਬਾਅਦ ਇੰਨਾ ਕਰਾਊਡ ਐਲ ਏ ਦੇ ਵਿੱਚ ਇਕੱਠਾ ਹੋਇਆ, ਔਰ ਜਿੱਥੇ ਜਿਹੜਾ ਮੇਨ ਅਟਰੈਕਸ਼ਨ ਉਸ ਗਾਲਾ ਦੀ DiljitDosanjh ਸੀ।
ਮੈਟ ਗਾਲਾ, ਹੂੰ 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 ਹੂੰ
ਅਤੇ ਉਹਨੇ ਦੇਖੋ ਨਾ ਸਾਰੀ ਦੁਨੀਆ ਦੇ ਵਿੱਚ ਬਾਹਰਲੇ ਗੋਰਿਆਂ 'ਚ ਜਾ ਕੇ ਇੰਨਾ ਦਸਤਾਰ ਦਾ ਜਿਹੜਾ ਉਹਨੇ ਸ਼ਾਨ ਵਧਾਈ ਹੈ। ਜਿਹੜੇ ਗੱਲਾਂ ਕਰਨ ਵਾਲੇ ਦੇਖੋ ਨਾ ਵੀ ਉਹਨਾਂ ਦੇ ਆਪਣੇ ਕਿਰਦਾਰ ਕੀ ਹੈ।
ਨਹੀਂ, ਚਲੋ ਆਪਾਂ ਨਾਂ ਲੈ ਕੇ ਗੱਲ ਕਰ ਲੈਂਦੇ ਹਾਂ। ਗੁਰੂ ਰੰਧਾਵਾ ਹੋਰਾਂ ਨੇ ਟਿੱਪਣੀ ਕੀਤੀ, ਮਿੱਕਾ ਸਿੰਘ ਨੇ ਟਿੱਪਣੀ ਕੀਤੀ, ਬੀ ਪਰਾਕ ਨੇ ਟਿੱਪਣੀ ਕੀਤੀ, ਕੁਛ ਨੇ ਤਾਂ ਇੱਥੋਂ ਤੱਕ ਕਹਿ ਤਾ ਕਿ ਜ਼ਮੀਰ ਵੇਚ ਦਿੱਤੀ, ਕੁਛ ਨੇ ਬਹੁਤ ਬਹੁਤ ਤਰ੍ਹਾਂ ਦੀਆਂ ਗੱਲਾਂ ਕਹਿ ਤੀਆਂ। ਔਰ ਮੈਨੂੰ ਲੱਗਦਾ ਕਿ ਇਹ ਬਹੁਤ ਦੁਖਦ ਪੱਖ ਆ ਪੰਜਾਬੀ ਮਿਊਜ਼ਿਕ ਇੰਡਸਟਰੀ ਜਾਂ ਫਿਲਮ ਇੰਡਸਟਰੀ ਦਾ, ਜਾਂ ਇਹ ਕਹਿ ਲਓ ਕਿ ਬੀਇੰਗ ਆ ਪੰਜਾਬੀ, ਕਿ ਇੱਕ ਦੂਜੇ ਦੀਆਂ ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ, ਇੱਕ ਦੂਜੇ ਦੀ ਸਹਾਰਾ ਬਣਨ ਦੀ ਬਜਾਏ ਉਹਨੂੰ ਪਿੱਛੇ ਨੂੰ ਖਿੱਚਿਆ ਜਾਣਾ।
ਦੇਖੋ, ਇਹਨਾਂ ਜਿਨ੍ਹਾਂ ਦੇ ਨਾਂ ਤੁਸੀਂ ਲਏ ਆ, ਇਹਨਾਂ ਨੇ ਦੇਸ਼ ਧਰੋਹੀ ਵੀ ਕਿਹਾ, ਇਹਨਾਂ ਨੇ ਵੀ ਡਾਇਲੌਗ ਵੀ ਬੋਲੇ ਆ ਵੀ ਜਿਸ ਮੁਲਕ ਦਾ ਖਾਈ ਉਹਦਾ ਬੁਰਾ ਨਹੀਂ ਤੱਕ।
ਹੂੰ ਹੂੰ ਹੂੰ
ਸੋ ਇਹ ਜਿਹੜੇ ਲੋਕ ਨੇ, ਜਿਹੜੇ ਅਦਾਕਾਰ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ, ਇਹ ਤਾਂ DiljitDosanjh ਦੇ ਪੈਰਾਂ ਵਰਗੇ ਵੀ ਨਹੀਂ।
ਹੂੰ
ਦੇਖੋ ਨਾ, ਜਿਹੜਾ ਉਹ ਦਲੇਰ ਮਹਿੰਦੀ ਦਾ ਭਰਾ ਆਪਣਾ ਜਿਹਦਾ ਨਾਂ ਤੁਸੀਂ ਲੈ ਰਹੇ ਆ ਮੀਕਾ, ਸਾਰਾ ਟੱਬਰ ਆ ਪਟਿਆਲਾ ਕਬੂਤਰਬਾਜੀ 'ਚ ਫਸਿਆ ਹੋਇਆ, ਤਿੰਨੇ ਚਾਰੇ ਭਰਾ।
ਹੂੰ ਹੂੰ
ਔਰ ਇੱਕ ਨੂੰ ਤਾਂ ਸਜ਼ਾ ਵੀ ਹੋਈ ਆ ਜਿਹੜੇ ਵੱਡੇ ਨੂੰ, ਬਾਹਰਲੇ ਮੁਲਕਾਂ 'ਚ ਇੱਥੋਂ ਦੇ ਬੱਚਿਆਂ ਨੂੰ।
ਹੂੰ
ਸੋ ਜਿਹੜੇ ਰੰਧਾਵਾ ਹੋਣੀ ਗੁਰੂ, ਦੇਖੋ ਨਾ ਆਪਦੇ ਉਹਨਾਂ ਦੀਆਂ ਸੂਰਤਾਂ ਦੇਖ ਲਓ, ਸ਼ਕਲਾਂ ਦੇਖ ਲਓ।
ਹੂੰ
DiljitDosanjh ਨੇ ਆ ਜਿਹੜਾ ਫਸਟ ਜਿਹੜਾ ਚੜ੍ਹਿਆ ਸਾਲ ਪੱਚੀ, ਪਹਿਲੇ ਦਿਨ ਪ੍ਰਾਈਮ ਮਿਨਿਸਟਰ ਨੇ ਇਨਵਾਈਟ, ਆਪ ਇਨਵਾਈਟ ਕੀਤਾ।
ਹਾਂਜੀ ਹੂੰ
ਸਾਡੇ ਤਾਂ ਚਲੋ ਕਲਾਕਾਰ, ਪੋਲੀਟੀਸ਼ੀਅਨ ਜਿੰਨੇ ਸੱਤ ਬਾਹ, ਉਹ ਤਾਂ ਉਹ ਟਾਈਮ ਮੰਗਦੇ ਆ ਪ੍ਰਧਾਨ ਮੰਤਰੀ ਤੋਂ ਮਿਲਣ ਦਾ।
ਹੂੰ
DiljitDosanjh ਨੂੰ ਪ੍ਰਾਈਮ ਮਿਨਿਸਟਰ ਨੇ ਬ੍ਰੇਕਫਾਸਟ 'ਤੇ ਬੁਲਾਇਆ। ਉਹਦਾ YouTube 'ਤੇ ਪਈ ਆ ਉਹਦੀ
ਵੀਡੀਓ ਪਈ ਹੈ, ਹਾਂ।
ਮੋਦੀ ਸਾਹਿਬ ਦੀ ਵੀਡੀਓ ਆ ਵੀ ਉਹ ਕਿਹੜੇ ਸ਼ਬਦ ਉਹਨਾਂ ਲਈ ਉਹਨੇ ਵੀ ਇੰਨਾ ਪਰ ਵੀ ਦੇਖੋ ਨਾ, ਹੁਣ ਛਾਤੀ ਪਾੜ ਕੇ ਤਾਂ ਦਲਜੀਤ ਦਿਖਾ ਨਹੀਂ ਸਕਦਾ ਵੀ ਮੈਂ ਵੀ ਦੇਸ਼ ਪ੍ਰੇਮੀ ਹਾਂ ਜਾਂ ਮੈਂ ਹਿੰਦੁਸਤਾਨੀ ਹਾਂ।
ਹੂੰ ਹੂੰ
ਜਿਹੜਾ ਕਨਸਰਟ ਹੋਇਆ ਦਿੱਲੀ ਰਾਜਧਾਨੀ ਦੇ ਵਿੱਚ, ਮੋਢਿਆਂ 'ਤੇ ਤਿਰੰਗਾ ਝੰਡਾ ਉਹ ਲੈ ਕੇ ਉਹਨੇ ਸ਼ੁਰੂਆਤ ਕੀਤੀ।
ਹਾਂਜੀ ਹੂੰ ਔਰ ਜਿਹੜੀ ਇੱਕ ਹੋਰ ਜਿਹੜਾ ਪ੍ਰਾਈਵੇਟ ਜੈਟ ਦੇ ਵਿੱਚ ਸਫ਼ਰ ਕਰ ਰਿਹਾ, ਉੱਥੇ ਵੀ ਸਰਕਲ ਕੀਤਾ ਹੋਇਆ, ਦੇਸ਼ ਦਾ ਝੰਡਾ ਲੱਗਿਆ ਉੱਤੇ ਬਾਹਰ।
ਬਿਲਕੁਲ ਨਹੀਂ,
ਹੂੰ ਫਿਰ ਕਿਵੇਂ ਯਕੀਨ ਦਿਵਾਇਆ ਜਾਵੇ ਇਹ ਬੇਲੋੜੇ ਜਿਹੜੇ ਵਿਵਾਦ ਨੇ, ਕਿਉਂ ਵਿਵਾਦ ਨੇ?
ਇਹ ਜੈਲਸ ਕਰਦੇ ਆ ਕਿਉਂ ਆਪ ਤਾਂ ਇਹ ਪਹੁੰਚ ਗਿਆ, ਜਿਹੜੇ ਤੋਂ ਮੈਂ ਤਾਂ ਬਹੁਤ ਜਿੰਨੇ ਲਾ ਲਓ ਉਹ ਤਾਂ ਦਿੱਲੀ ਨਹੀਂ ਟੱਪ ਸਕੇ ਹਾਲ ਤੱਕ।
ਹੂੰ ਹੂੰ
ਦੇਖੋ, ਬਾਲੀਵੁੱਡ ਦੀ ਕੋਈ ਹਿੰਦੀ ਫਿਲਮ ਹੈ ਅੱਜ ਵੱਡੇ ਬੈਨਰ ਜਿਹੜੇ ਚਾਰ ਚਾਰ ਪੰਜ ਪੰਜ ਸੌ ਕਰੋੜ, ਦਲਜੀਤ ਦਾ ਉਹਦੇ 'ਚ ਕਈਆਂ 'ਚ ਤਾਂ ਹੀਰੋ ਤੱਕ ਦਾ ਰੋਲ ਕਰਤਾ ਉਹਨੇ
ਹਾਂ ਹੂੰ ਹੂੰ ਹਾਂ, ਮੇਨ ਲੀਡ ਦੇ ਵਿੱਚ ਹੈ ਪੱਗ ਦੇ ਨਾਲ।
ਮੇਨ ਲੀਡ ਦੇ ਵਿੱਚ ਪੱਗ ਦੇ ਨਾਲ।
ਹਾਂ ਹਾਂ
ਅਤੇ ਇਹ ਤਾਂ ਆ ਆਪਣਾ ਕੀ ਕਹਿੰਦੇ ਆ, ਰਾਜਪੁਰਾ ਨਹੀਂ ਟੱਪ ਸਕੇ।
ਹੂੰ ਅੱਛਾ, ਬੀਜੇਪੀ ਨੇ ਵੀ ਸਪੋਰਟ ਕੀਤੀ ਹੈ।
ਕਰਨੀ ਚਾਹੀਦੀ ਹੈ ਬੀਜੇਪੀ ਨੂੰ।
ਹੂੰ
ਦੇਖੋ ਨਾ, ਜਦੋਂ ਸਾਡਾ ਪ੍ਰਾਈਮ ਮਿਨਿਸਟਰ ਦੇਸ਼ ਦਾ, ਇਹ ਅੱਜ ਤੱਕ ਲਤਾ ਮੰਗੇਸ਼ਕਰ ਤੋਂ ਬਾਅਦ ਜੇ ਕੋਈ ਸਨਮਾਨ ਮਿਲਿਆ ਸਾਡੇ ਹਿੰਦੁਸਤਾਨੀ ਕਿਸੇ ਫਨਕਾਰ ਨੂੰ, ਜਾਂ ਤਾਂ ਲਤਾ ਮੰਗੇਸ਼ਕਰ ਦਾ ਸਨਮਾਨ ਹੋਇਆ ਪ੍ਰਾਈਮ ਮਿਨਿਸਟਰ ਨੇ, ਚਲੋ ਉਦੋਂ ਪਾਰਲੀਮੈਂਟ ਹਾਊਸ ਦੇ ਵਿੱਚ ਉਹ ਉਹਦਾ ਕੀਤਾ ਗਿਆ, ਅਤੇ ਇਹਨੂੰ ਤਾਂ ਪਰਸਨਲੀ ਪ੍ਰਾਈਮ ਮਿਨਿਸਟਰ ਨੇ ਆਪਣੇ ਘਰ ਬੁਲਾ ਕੇ ਬ੍ਰੇਕਫਾਸਟ ਔਰ ਪਹਿਲਾ ਜਿਹੜਾ ਸਾਲ ਦਾ ਪਹਿਲਾ ਦਿਨ ਜਿਹੜਾ ਸੀਗਾ ਦੋ ਹਜ਼ਾਰ ਪੱਚੀ ਦਾ, ਉਹ ਵੀ ਨਰਿੰਦਰ ਮੋਦੀ।
ਹੂੰ ਹਾਂ ਹੂੰ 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 ਪਰ ਟਿੱਕਾ ਜੀ, ਇੱਕ ਇੱਕ ਸਵਾਲ ਫਿਰ ਇਹ ਵੀ ਉੱਠਦਾ ਕਿ ਜਦੋਂ ਦਲਜੀਤ ਦੀ ਪੰਜਾਬ ਉੱਨੀ ਸੌ ਚੁਰਾਸੀ ਆਉਂਦੀ ਹੈ, ਉਦੋਂ ਬਹੁਤ ਵਿਵਾਦ ਹੁੰਦਾ, ਔਰ ਹੁਣ ਜਿਹੜੀ ਖਾਲੜਾ ਜੀ ਹੋਰਾਂ ਤੇ ਫਿਲਮ ਹੈ ਪੰਜਾਬ ਪਚਾਨਵੇਂ ਵਾਲੀ, ਉੱਨੀ ਸੌ ਪਚਾਨਵੇਂ ਵਾਲੀ, ਉਹਦੇ ਨਾਲ ਵੀ ਬਹੁਤ ਵਿਵਾਦ ਜੁੜਿਆ। ਉਹ ਫਿਲਮ ਤੁਸੀਂ ਦੇਖੋ ਕਿ ਰਿਲੀਜ਼ ਹੀ ਨਹੀਂ ਹੋਣ ਦਿੱਤੀ ਗਈ। ਫਿਰ ਇਹ ਦੋਹਰੇ ਮਾਪਦੰਡ ਕਿਉਂ ਨੇ?
ਦੇਖੋ, ਜਿਹੜੀ ਉੱਨੀ ਸੌ ਚੁਰਾਸੀ ਉਹ ਪੰਜਾਬ ਦੀ ਅਣਸੁਲਝੀ ਗਾਥਾ,
ਹੂੰ ਹਾਂ
ਇੱਕ ਰੀਅਲ ਸਟੋਰੀ ਕਹਿ ਲਓ ਵੀ ਜਿਹੜੀ ਸਾਡੀ ਨਵੀਂ ਪੀੜ੍ਹੀ ਹੈ ਉਹਨੂੰ ਨਹੀਂ ਸੀ ਪਤਾ ਵੀ ਉਦੋਂ ਖਾੜਕੂ ਲਹਿਰ ਜਿਹੜੀ ਆ ਉਹ ਕਿਵੇਂ ਆਈ।
ਹੂੰ
ਖਾੜਕੂ ਲਹਿਰ ਤਾਂ ਪੁਲਿਸ ਦਾ ਤਸ਼ੱਦਦ ਜਿਨ੍ਹਾਂ 'ਤੇ ਹੋਇਆ ਅਤੇ ਉਹ ਖਾੜਕੂ ਬਣ ਗਏ।
ਹੂੰ
ਬਣਾਉਣ ਵਾਲੀ ਪੁਲਿਸ ਸੀਗੀ।
ਹਾਂ
ਉਹ ਜਿਹੜਾ ਰਾਜ ਸੀਗਾ ਕੇ ਪੀ ਐਸ ਗਿੱਲ ਦਾ, ਉਹ ਜ਼ੁਲਮ ਅਤੇ ਤਸ਼ੱਦਦ ਜਿਹੜਾ ਉਹਨੇ ਕੀਤਾ ਪੰਜਾਬ ਦੀ ਜਵਾਨੀ 'ਤੇ, ਖਾੜਕੂ ਲਹਿਰ ਉਹਦੇ 'ਚੋਂ ਨਿਕਲੀ।
ਹਾਂ ਹੂੰ
ਔਰ ਉਸ ਫਿਲਮ 'ਤੇ ਜਿਹੜੇ ਵਿਵਾਦ, ਫਿਲਮ ਸੁਪਰ ਹਿੱਟ ਹੋਈ। ਸਾਡੀ ਉਦੋਂ ਚੇਅਰਮੈਨ ਸੀਗੀ, ਚੇਅਰਪਰਸਨ ਲੀਲਾ ਸੈਮਸਨ, ਇੱਕ ਸਾਊਥ ਇੰਡੀਅਨ ਲੇਡੀ ਸੀਗੀ ਉਹ,
ਹੂੰ
ਉਹਨੇ ਜਿਹੜਾ ਪੈਨਲ ਬਣਾਇਆ, ਉਹਦੇ 'ਚ ਮੈਂ ਵੀ ਸ਼ਾਮਲ ਸੀ।
ਅੱਛਾ।
ਅਸੀਂ ਉਹ ਫਿਲਮ ਦਸ ਵਾਰ ਦੇਖੀ ਹੈ ਔਰ ਉਸ ਫਿਲਮ ਦੇ ਵਿੱਚ ਇੱਕ ਵੀ ਕੋਈ ਇਤਰਾਜ਼ਯੋਗ ਜਿਹੜਾ ਸੀਨ ਹੈ, ਉਹ ਸਾਨੂੰ ਨਜ਼ਰ ਨਹੀਂ ਆਇਆ।
ਹੂੰ ਹੂੰ ਠੀਕ ਹੈ।
ਫਿਲਮ ਸੁਪਰ ਹਿੱਟ ਹੋਈ ਹੈ ਔਰ ਬਾਅਦ ਜਿਹੜੇ ਵਿਵਾਦ ਵੀ ਇਹ 'ਤੇ ਐਫ ਆਈ ਆਰ ਹੋਣੀ ਚਾਹੀਦੀ ਹੈ, ਮੁਕੱਦਮਾ ਦਰਜ ਕਰੋ ਵੀ ਇਹਨੇ ਖਾੜਕੂਵਾਦ ਨੂੰ ਪ੍ਰਮੋਟ ਕੀਤਾ ਫਿਲਮ ਦੇ ਵਿੱਚ।
ਹੂੰ ਹੂੰ
ਮੈਂ ਕਿਹਾ ਫਿਰ ਉਹ ਜਿਹੜੀ ਕਿਰਨ ਖੇਰ ਹੈ, ਉਸ ਫਿਲਮ ਦੇ ਵਿੱਚ ਇਹਦੀ ਮਦਰ ਦਾ ਮਦਰ ਦਾ ਰੋਲ ਵੀ, ਮੈਂ ਕਿਹਾ ਫਿਰ ਉਹ 'ਤੇ ਵੀ ਕਰ ਲਓ, ਉਹ ਚੰਡੀਗੜ੍ਹ ਤੋਂ ਮੈਂਬਰ ਆਫ ਪਾਰਲੀਮੈਂਟ ਸੀਗੀ।
ਹੂੰ ਮਾਂ ਬਣੀ, ਹਾਂ। ਹਾਂ ਹਾਂ ਹਾਂ
ਸੋ ਇਹ ਜਿਹੀਆਂ ਗੱਲਾਂ ਉਦੋਂ ਵੀ ਜਿਹੜੇ ਜੈਲਸ ਪਰਸਨ,
ਹੂੰ
ਜਿਹੜੀ ਆ ਫਿਲਮ ਪਚਾਨਵੇਂ ਹੈ ਦਲਜੀਤ ਦੀ, ਇਹ ਵੀ ਸਿਰਫ ਦਲਜੀਤ ਪੱਗ, ਜਿਹੜੇ ਖਾਲੜਾ ਸਾਹਿਬ ਉਦੋਂ ਹਿਊਮਨ ਰਾਈਟ ਐਕਟਿਵਿਸਟ ਸੀਗੇ ਪੰਜਾਬ ਦੇ, ਔਰ ਉਹਨਾਂ ਨੇ ਜਿਹੜਾ ਉਹ ਪੱਚੀ ਹਜ਼ਾਰ ਅਨਆਇਡੈਂਟੀਫਾਈਡ ਲਾਸ਼ਾਂ, ਉਹਨਾਂ ਨੇ ਜਿਹੜਾ ਉਹਨਾਂ ਦੇ ਧਿਆਨ ਦੇ ਵਿੱਚ ਜਦੋਂ ਮਸਲਾ ਆਇਆ ਤਾਂ ਉਹਨਾਂ ਨੇ ਆਵਾਜ਼ ਬੁਲੰਦ ਕੀਤੀ।
ਹਾਂਜੀ ਹੂੰ ਡਾਟਾ ਸਾਰਾ। ਹੂੰ ਹੂੰ
ਇਹ ਤਾਂ ਸੀ ਬੀ ਆਈ ਵੀ ਮੰਨ ਗਈ, ਸੁਪਰੀਮ ਕੋਰਟ ਤੱਕ ਵੀ ਸਾਡੀ ਜਿਹੜੀਆਂ ਮੈਂ ਉਹ ਪੜ੍ਹੀ ਹੈ ਸੁਪਰੀਮ ਕੋਰਟ ਦੀ ਜਿਹੜੀ ਰੂਲਿੰਗ, ਉਹਦੇ ਵਿੱਚ ਕੇ ਪੀ ਐਸ ਗਿੱਲ ਔਰ ਤਰਨ ਤਾਰਨ ਦੇ ਐਸ ਐਸ ਪੀ ਸੀਗੇ ਅਜੀਤ ਸਿੰਘ ਸੰਧੂ, ਉਹਨਾਂ ਦਾ ਨਾਂ ਸ਼ਾਮਲ ਸੀ।
ਹੂੰ
ਉਹਦਾ ਸੀ ਬੀ ਆਈ ਨੇ ਕੇਸ ਦਰਜ ਕੇ ਵੀ ਤੇ ਦਲਜੀਤ ਜਿਹੜਾ ਸੰਧੂ ਹੈ ਵੀ ਇਹ ਤੇ ਖਾਲੜਾ ਦੇ ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ।
ਹੂੰ ਹੂੰ ਇੱਕ ਟਿੱਕਾ ਜੀ, ਆਪਾਂ ਗੱਲ ਪਚਾਨਵੇਂ ਦੇ ਦੌਰ ਦੀ ਕਰ ਰਹੇ ਹਾਂ, ਤਾਂ ਤੁਸੀਂ ਸਰਦਾਰ ਬੇਅੰਤ ਸਿੰਘ ਹੋਰਾਂ ਦੇ ਵੀ ਬਹੁਤ ਕਰੀਬੀ ਰਹੇ ਹੋ। ਥੋੜ੍ਹਾ ਜਿਹਾ ਆਫ ਟਰੈਕ ਗੱਲ ਹੈ, ਮੈਂ ਥੋੜ੍ਹਾ ਜਿਹਾ ਇਹ ਵੀ ਜਾਣਨਾ ਚਾਹਾਂਗਾ, ਸਮਝਣਾ ਚਾਹਾਂਗਾ ਤੁਹਾਡੇ ਤੋਂ, ਕੇ ਪੀ ਐਸ ਗਿੱਲ ਵੀ ਉਸ ਦੌਰ ਦੇ ਵਿੱਚ ਪੰਜਾਬ ਦੀ ਪੁਲਿਸ ਕਮਾਨ ਉਹਨਾਂ ਦੇ ਹੱਥ ਰਹੀ। ਥੋੜ੍ਹਾ ਜਿਹਾ ਦੱਸੋ ਕਿ ਬੇਅੰਤ ਸਿੰਘ ਹੋਰਾਂ ਨੂੰ ਸਿੱਧੇ ਤੌਰ 'ਤੇ ਬੁੱਚੜ ਤੱਕ ਕਹਿ ਦਿੱਤਾ ਜਾਂਦਾ, ਤੁਸੀਂ ਬਹੁਤ ਨੇੜੇ ਰਹੇ ਹੋ ਉਹਨਾਂ ਦੇ, ਕੇ ਪੀ ਐਸ ਗਿੱਲ ਨੂੰ ਵੀ ਇਸੇ ਤਰ੍ਹਾਂ ਕਹਿ ਕੇ ਬੁਲਾਇਆ ਜਾਂਦਾ, ਤਾਂ ਤੁਸੀਂ ਥੋੜ੍ਹਾ ਜਿਹਾ ਜੇ ਦੱਸੋ, ਬੇਅੰਤ ਸਿੰਘ ਦੇ ਕੰਟਰੋਲ ਦੇ ਵਿੱਚ ਨਹੀਂ ਸੀ ਕੇ ਪੀ ਐਸ ਗਿੱਲ?
ਬਿਲਕੁਲ, ਜਿਹੜਾ ਐਕਚੁਅਲੀ ਨਾ ਬਾਨਵੇਂ ਜਿਹੜੀ ਸਰਕਾਰ ਬਣੀ, ਉਹ ਬਾਈਕਾਟ ਚੋਂ ਨਿਕਲੀ ਸਰਕਾਰ, ਦਸ ਪਰਸੈਂਟ ਵੋਟਾਂ ਨਾਲ।
ਹੂੰ ਹੂੰ
ਚਲੋ ਸਰਦਾਰ ਬੇਅੰਤ ਸਿੰਘ ਨੇ ਆਪਣੀ ਸਿਆਣਪ ਨਾਲ ਸਰਕਾਰ ਬਣਾ ਲਈ।
ਹੂੰ
ਨਾ ਤਾਂ ਅਕਾਲੀ ਚਾਹੁੰਦੇ ਸੀ, ਜਿਹੜਾ ਫਸਟ ਰਿਐਕਸ਼ਨ ਸੀਗਾ ਉਦੋਂ ਅਕਾਲੀ ਦਲ ਦਾ ਵੀ ਇਹ ਸਰਕਾਰ ਵੱਧ ਤੋਂ ਵੱਧ ਛੇ ਮਹੀਨੇ ਚ ਵੀ ਇਹਦੀ ਮਿਆਦ ਆ, ਵੀ ਛੇ ਮਹੀਨੇ ਤੋਂ ਬਾਅਦ ਸਰਕਾਰ ਦਾ ਭੋਗ ਪੈ ਜਾਣਾ ਤੇ ਫਿਰ ਚੋਣਾਂ ਹੋਣਗੀਆਂ।
ਅੱਛਾ। ਹੂੰ
ਜਿਹੜਾ ਕੇ ਪੀ ਐਸ ਗਿੱਲ ਹੈ, ਉਹ ਪ੍ਰੈਜ਼ੀਡੈਂਟ ਰੂਲ ਦੇ ਜਿਹੜਾ ਉਹਨੇ ਸੁਪਰ ਚੀਫ ਮਿਨਿਸਟਰ, ਇੱਕ ਤਾਂ ਡੀ ਜੀ ਪੀ, ਇੱਕ ਸੁਪਰ ਚੀਫ ਮਿਨਿਸਟਰ, ਜਿਹੜਾ ਪੰਜਾਬ ਦਾ ਸਾਰਾ ਜਿਹੜਾ ਕੰਟਰੋਲ ਹੈ, ਈਵਨ ਗਵਰਨਰ ਤੋਂ ਵੀ ਵੱਧ ਜਿਹੜੀਆਂ ਸ਼ਕਤੀਆਂ ਉਹਨੇ ਇਸਤੇਮਾਲ ਕੀਤੀਆਂ।
ਹੂੰ ਹੂੰ
ਔਰ ਮੈਂ ਆ ਜਿਹੜੇ ਐਸ ਐਸ ਪੀ ਜ਼ਿਕਰ ਕਰਦੇ ਆ ਤਰਨ ਤਾਰਨ, ਜਿਵੇਂ ਡੀ ਆਹ ਸੰਧੂ, ਇਹ ਸਾਰੇ ਡੀ ਐਸ ਪੀ ਰੈਂਕ ਦੇ ਅਫਸਰ ਇਹਨੇ ਐਸ ਐਸ ਪੀ ਲਾਤੇ।
ਹੂੰ
ਉਹਨਾਂ ਤੋਂ ਜਿਹੜੇ ਨਜਾਇਜ਼ ਆ ਜੋ ਵੀ ਇਨੋਸੈਂਟ ਕਿਲਿੰਗ ਜਿਹੜੀਆਂ ਹੋਈਆਂ, ਜੋ ਪੰਜਾਬ ਦੀ ਨੌਜਵਾਨੀ ਦਾ ਜਿਹੜਾ ਇਹ ਅਸਲ ਜ਼ਿੰਮੇਵਾਰ ਜਿਹੜਾ ਉਹ ਕੇ ਪੀ ਐਸ ਗਿੱਲ ਹੈ।
ਹੂੰ ਹੂੰ ਹੂੰ
ਸਰ ਬੇਅੰਤ ਸਿੰਘ ਤਾਂ ਇੱਕ ਮੁੱਖ ਮੰਤਰੀ ਸੀਗੇ, ਉਹ ਤਾਂ ਹੁਕਮ ਤੱਕ ਨਹੀਂ ਸੀ ਮੰਨਦਾ।
ਬੇਅੰਤ ਸਿੰਘ ਹੋਰਾਂ ਦੀ ਨਹੀਂ ਸੁਣਵਾਈ ਸੀ।
ਮੈਂ ਕਹਿੰਦਾ ਜੀ ਡੀ ਐਸ ਪੀ ਤੱਕ ਦੀਆਂ ਜਿਹੜੀਆਂ ਬਦਲੀਆਂ ਨੇ, ਐਸ ਐਸ ਪੀ ਤਾਂ ਦੂਰ ਦੀ ਗੱਲ ਹੈ, ਡੀ ਐਸ ਪੀ ਜਿਹੜੇ ਕੋਈ ਰਿਕਮੈਂਡ ਜਾਂ ਕੋਈ ਕਹਿਣਾ ਉਹ ਤਾਂ ਨਹੀਂ ਸੀ ਲਾਉਂਦੇ, ਉਹਦੇ ਆਪਦੇ ਹੁਕਮ ਚੱਲ।
ਹਾਂ, ਹੂੰ
ਜਿਵੇਂ ਉਹ ਜਦੋਂ ਗੁਰਦੇਵ ਸਿੰਘ ਕੌਂਕੇ ਨੂੰ ਮਾਰਿਆ ਉਹਨੇ, ਕਤਲ ਹੋਇਆ ਸਵਰਨ ਸਿੰਘ ਘੋਟਣੇ ਨੇ, ਅਤੇ ਸਰ ਬੇਅੰਤ ਸਿੰਘ ਨੇ ਹੁਕਮ ਕੀਤੇ ਬਦਲੀ।
ਹੂੰ
ਉਹ ਜਿਵੇਂ ਕਹਿੰਦੇ ਬਾਂਦਰ ਕੱਢ ਕੇ ਰਿੱਛ, ਉੱਥੇ ਹਰਿੰਦਰ ਚਾਹਲ ਇੱਕ ਸੀਗਾ ਐਸ ਪੀ ਜਲੰਧਰ ਦੇ ਵਿੱਚ, ਉਹਨੂੰ ਐਸ ਐਸ ਪੀ ਲਾ ਤਾ ਜਗਰਾਉਂ।
ਹੂੰ ਅੱਛਾ।
ਉਹਨਾਂ ਨੇ ਲਾਸ਼ ਖੁਰਦ-ਬੁਰਦ ਕਰਕੇ ਹਰੀਕੇ ਦੇ ਵਿੱਚ ਸੁੱਟ ਸੁੱਟ ਦਿੱਤੀ। ਹਾਲ ਤੱਕ ਉਹ ਇਨਕੁਆਰੀਆਂ ਵਿੱਚ ਹੀ ਠੰਡੇ ਬਸਤੇ 'ਚ ਹੈ ਵੀ ਹਾਲ ਤੱਕ ਉਹਦਾ ਕੋਈ ਰਿਜ਼ਲਟ ਹੀ ਨਹੀਂ ਨਿਕਲਿਆ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਔਰ ਜਥੇਦਾਰ ਵੀ ਉਹ ਜਿਹੜਾ ਸਰਬੱਤ ਖਾਲਸੇ ਨੇ ਜਿਹਨੂੰ ਚੁ ਬਣਾਇਆ ਸੀ, ਅਤੇ ਉਹਦਾ ਕਤਲ ਇੰਨਾ ਬੇਰਹਿਮੀ ਨਾਲ ਕਤਲ ਹੋਇਆ।
ਹੂੰ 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 ਚੁਣ ਕੇ ਹਾਂ। ਔਰ ਔਰ ਇੱਕ ਜਿਹੜੀ ਗੱਲ ਕਹੀ ਜਾਂਦੀ ਹੈ ਕੇ ਪੀ ਐਸ ਗਿੱਲ ਹੋਰਾਂ ਦੇ ਬਾਰੇ ਕਿ ਬਹੁਤ ਜ਼ਿਆਦਾ ਐਬ ਸੀਗੇ, ਬੜੇ ਤਰ੍ਹਾਂ ਦੀਆਂ ਚੀਜ਼ਾਂ ਨੇ, ਚਾਹੇ ਉਹ ਔਰਤਾਂ ਦੀ ਗੱਲ ਹੋਵੇ, ਸ਼ਰਾਬ ਦੀ ਗੱਲ ਹੋਵੇ।
ਉਹ ਤਾਂ ਚੱਲਦਾ ਸੀ ਜੀ। ਹੁਣ ਮੈਂ ਮੈਨੂੰ ਇੱਕ ਯਾਦ ਹੈ, ਸਰ ਬੇਅੰਤ ਸਿੰਘ ਸੀਗਾ ਜਲੰਧਰ ਦੌਰਾ, ਰਾਤ ਪੈ ਗਈ, ਉਹਨਾਂ ਨੇ ਪੀ ਏ ਪੀ 'ਚ ਸਟੇਅ ਕਰਨਾ ਸੀਗਾ ਕਿਉਂਕਿ ਸਭ ਤੋਂ ਸੇਫ ਜਗ੍ਹਾ ਪੀ ਏ ਪੀ ਜਲੰਧਰ ਸੀ।
ਹੂੰ ਹੂੰ
ਜਦੋਂ ਉੱਥੇ ਆਏ ਤਾਂ ਇੱਕ ਉਹਨਾਂ ਦੇ ਡੀ I ਜੀ ਸਿਕਿਉਰਿਟੀ ਸੀਗੇ ਜੇ ਪੀ ਵਿਰਦੀ, ਉਹਨਾਂ ਨੇ ਸਰ ਬੇਅੰਤ ਸਿੰਘ ਨੂੰ, ਚੀਫ ਮਿਨਿਸਟਰ ਸਾਹਿਬ ਨੂੰ ਆ ਕੇ ਦੱਸਿਆ ਵੀ ਇੱਥੇ ਤਾਂ ਜੀ ਰਾਤ ਨੂੰ ਮਹਿਫਿਲ ਲੱਗਣੀ ਹੈ ਕੇ ਪੀ ਐਸ ਗਿੱਲ ਦੀ, ਵੀ ਉਹ ਡਾਂਸ ਪਾਰਟੀਆਂ, ਗਾਉਣ ਵਾਲੇ, ਨੱਚਣ ਵਾਲੀਆਂ ਉਹ ਆਈਆਂ ਬੈਠੀਆਂ ਨੇ ਇੱਥੇ, ਅਤੇ ਤੁਸੀਂ ਪੀ ਏ ਪੀ ਜਲੰਧਰ ਜਿਹੜਾ ਪੁਲਿਸ ਦਾ ਕੰਪਲੈਕਸ ਹੈ, ਵੀ ਉੱਥੇ ਰਾਤ ਦਾ ਜਸ਼ਨ ਹੈ ਉਹਨਾਂ ਦਾ ਕੇ ਪੀ ਐਸ ਗਿੱਲ ਦੀ, ਅਤੇ ਜਿਹੜੇ ਉਹਦੇ ਗੈਸਟ ਗੈਸਟ ਵੀ ਉਹੀ ਜਿਹੜੇ ਅਫਸਰ ਜਿਹੜੇ ਉਹਦੇ ਨੇੜ ਦੇ, ਉਹ ਸਾਰੇ ਉੱਥੇ ਸੀਗੇ।
ਅੱਛਾ। ਅੱਛਾ। ਹੂੰ ਪੀ ਏ ਪੀ ਜਲੰਧਰ 'ਚ? ਹਾਂ ਹਾਂ ਹੂੰ ਹੂੰ ਹੂੰ
ਅਤੇ ਸਰ ਬੇਅੰਤ ਸਿੰਘ ਨੇ ਅਵਾਇਡ ਕੀਤਾ ਵੀ ਆਪਾਂ ਉੱਥੇ ਸਰਕਟ ਹਾਊਸ ਵੀ ਇੱਥੇ ਨਹੀਂ ਰਹਿਣਾ।
ਅੱਛਾ, ਮਤਲਬ ਇਹਨੂੰ ਫਿਰ ਐਂ ਵੀ ਕਹਿ ਸਕਦੇ ਹਾਂ ਕੇ ਪੀ ਐਸ ਗਿੱਲ ਦਾ ਇੰਨਾ ਡਰ ਸੀ ਹੂੰ ਕਿ ਆ ਉਹ ਕਹਿ ਹੀ ਨਹੀਂ ਸਕੇ, ਨਹੀਂ ਤਾਂ ਪ੍ਰੋਟੋਕਾਲ ਤਾਂ ਇਹੀ ਕਹਿੰਦਾ ਕਿ ਜਿੱਥੇ ਸੀ ਐਮ ਰੁਕ ਰਹੇ ਨੇ ਤਾਂ ਉੱਥੇ ਆਟੋਮੈਟਿਕਲੀ ਚੀਜ਼ਾਂ ਪਾਸੇ ਹੋ ਜਾਣਗੀਆਂ ਉੱਥੋਂ।
ਹਾਂ, ਨਹੀਂ ਡਰ ਨਹੀਂ ਸੀਗਾ ਵੀ ਨਹੀਂ, ਜਿਹੜਾ ਕੇ ਪੀ ਐਸ ਗਿੱਲ ਦਾ ਸਾਥ ਸੀ ਨਾ, ਉਹ ਸਾਡੇ ਜਿਹੜੇ ਉਦੋਂ ਭਾਰਤ ਸਰਕਾਰ ਦੇ ਵਿੱਚ ਹਕੂਮਤ ਕਰਦੇ ਲੀਡਰ ਸੀ, ਉਹਨਾਂ ਦਾ ਹੱਥ ਸੀਗਾ ਉਹਦੀ ਪਿੱਠ 'ਤੇ।
ਹੂੰ ਹੂੰ
ਸਰ ਬੇਅੰਤ ਸਿੰਘ ਨੇ ਤਾਂ ਫਸਟ ਨੋਟ ਪਹਿਲੇ ਦਿਨ ਲਿਖਤਾ ਸੀਗਾ ਭਾਬੀ ਇਹਨੂੰ ਐਕਸਟੈਂਸ਼ਨ ਨਹੀਂ ਹੋਣੀ ਚਾਹੀਦੀ।
ਕੇ ਪੀ ਐਸ ਗਿੱਲ ਨੂੰ।
ਹਾਂਜੀ, ਅਤੇ ਉਹਦਾ ਜਵਾਬ ਇਹ ਆਇਆ ਸੀਗਾ, ਮੈਂ ਉਹ ਕਿਤਾਬ ਪੜ੍ਹੀ ਹੈ, ਸਰਦਾਰ ਉਜਾਗਰ ਸਿੰਘ ਨੇ ਲਿਖੀ ਹੈ, ਜਿਹੜਾ ਸਰ ਜੀ ਦੇ ਨਾਲ ਮੀਡੀਆ ਦਾ ਐਡਵਾਈਜ਼ਰ ਸੀਗਾ, ਵੀ ਉਹ ਜਵਾਬ ਇਹ ਆਇਆ, ਹੋਮ ਮਿਨਿਸਟਰ ਸੀਗੇ Rajesh Pilot we till further order K P S Gill continues as a D G P Punjab.
ਹੂੰ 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 ਅੱਛਾ, ਇੱਕ ਇੱਕ ਟਿੱਕਾ ਜੀ ਥੋੜ੍ਹਾ ਜਿਹਾ ਵੀ ਦੱਸੋ, ਇਹ ਹਾਈਪੋਥੈਟੀਕਲ ਗੱਲਾਂ ਨੇ ਕਿ ਇਹ ਸੱਚੀਆਂ ਗੱਲਾਂ ਨੇ? ਸ਼੍ਰੀ ਦੇਵੀ ਦੇ ਨਾਲ ਬਹੁਤ ਗੱਲਾਂ ਜੁੜਦੀਆਂ ਨੇ।
ਸ਼੍ਰੀ ਦੇਵੀ ਦੇ ਨਾਲ ਗੱਲਾਂ ਇੱਥੇ ਲੁਧਿਆਣੇ ਦੇ ਵਿੱਚ ਨਾਈਟ ਕਰਵਾਈ ਉਹਦੀ
ਕਿਹਨੇ ਕਰਾਈ?
ਕੇ ਪੀ ਐਸ ਗਿੱਲ ਨੇ।
ਅੱਛਾ।
ਅਤੇ ਜਿਹੜੇ ਆ ਸਾਡੇ ਪੁਲਿਸ ਦੇ ਅਫਸਰ ਆ, ਮੈਂ ਐਸ ਐਸ ਪੀ ਲੈਵਲ ਦੇ ਅਫਸਰ ਬਾਜ਼ਾਰਾਂ ਦੇ ਵਿੱਚ ਐਸੋਸੀਏਸ਼ਨ ਬੁਲਾ ਬੁਲਾ ਕੇ ਟਿਕਟਾਂ ਵੇਚੀਆਂ ਪੰਜ ਪੰਜ ਹਜ਼ਾਰ ਦੀਆਂ।
ਹੂੰ ਐਸ ਐਸ ਪੀ ਨੇ ਟਿਕਟਾਂ ਵੇਚੀ?
ਯੈਸ।
ਹੂੰ
ਥਾਣਿਆਂ ਦੀਆਂ ਡਿਊਟੀਆਂ ਲੱਗੀਆਂ ਡੀ ਐਸ ਪੀ ਦੇ ਵੀ ਤੂੰ ਇੰਨੀਆਂ ਵੇਚਣੀਆਂ ਤੂੰ।
ਹੂੰ
ਉਸ ਨਾਈਟ ਦੇ ਵਿੱਚ, ਚਲੋ ਨਾਈਟ ਉਹ ਮੈਂ ਵੀ ਦੇਖੀ ਹੈ, ਕਿਉਂਕਿ ਉਸ ਨਾਈਟ ਦੇ ਵਿੱਚ ਸਰ ਬੇਅੰਤ ਸਿੰਘ ਨੂੰ ਵੀ ਇਨਵਾਈਟ ਕੀਤਾ ਕੇ ਪੀ ਐਸ ਗਿੱਲ ਨੇ।
ਅੱਛਾ। ਸ਼੍ਰੀ ਦੇਵੀ ਉਦੋਂ ਪੀਕ ਤੇ ਹੋਣੀ ਹੈ।
ਸ਼੍ਰੀ ਦੇਵੀ ਪੀਕ 'ਤੇ ਸੀਗੀ, ਦਿੱਲੀਓਂ ਉਹਨੂੰ ਲੈ ਕੇ ਆਂਦਾ।
ਹੂੰ
ਪਹਿਲੋਂ ਤਾਂ ਕਹਿੰਦੇ ਚੰਡੀਗੜ੍ਹ ਸਰਕਾਰ ਦਾ ਜਹਾਜ਼ ਉਹਨੇ ਯੂਜ਼ ਕੀਤਾ ਆਪਣੇ ਕੇ ਪੀ ਐਸ ਗਿੱਲ ਨੇ।
ਹੂੰ
ਸੋ ਇੱਥੇ ਰਹੀ ਉਹ,
ਨਹੀਂ, ਜਹਾਜ਼ ਦੇ ਵਿੱਚ ਗੇੜੇ ਗੂੜੇ ਦਵਾਏ ਸ਼੍ਰੀ ਦੇਵੀ ਨੂੰ?
ਗੇੜੇ ਦਵਾਏ ਇੱਥੇ ਵੀ। ਚਲੋ
ਹੂੰ
ਸਾਰੀ ਰਾਤ ਉਹਦੇ ਗਾਣੇ ਸੁਣੇ ਬੈਠ ਕੇ ਇੱਥੇ ਆ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਨਾਈਟ ਹੋਈ ਸੀਗੀ।
ਅੱਛਾ। ਅੱਛਾ।
ਹਾਲਾਂਕਿ ਜਿਹੜੇ ਖੇਡ ਪ੍ਰੇਮੀ ਉਹਨਾਂ ਨੇ ਉਦੋਂ ਇਤਰਾਜ਼ ਅਖਬਾਰਾਂ ਦੇ ਵਿੱਚ ਵੀ ਸਟੇਡੀਅਮ ਹੈ, ਐਸਟ੍ਰੋਟਰਫ ਹੈ, ਖਰਾਬ ਹੋ ਜਾਊਗਾ।
ਹੂੰ
ਉਦੋਂ ਐਸਟ੍ਰੋਟਰਫ ਹੀ ਨਵਾਂ ਲੱਗਿਆ ਸੀ,
ਔਰ ਉਦੋਂ ਉਦੋਂ ਇੱਕ ਪਾਸੇ ਖਾੜਕੂਵਾਦ ਵੀ ਪੀਕ ਤੇ ਸੀਗਾ,
ਖਾੜਕੂਵਾਦ ਪੀਕ 'ਤੇ ਸੀਗਾ। ਪਰ
ਤੇ ਇਹ ਇਸ ਇੱਧਰ ਇਹ ਚੱਲਦੀ ਪਈ ਸੀ ਮਹਿਫਲ ਸ਼੍ਰੀ ਦੇਵੀ ਦੀ।
ਮਹਿਫਿਲ ਉਹਦੀਆਂ ਪੰਜਾਬ ਦੀ ਤਿੰਨ ਨਾਈਟਾਂ ਹੋਈਆਂ ਲੁਧਿਆਣੇ ਤੋਂ ਇਲਾਵਾ, I think we Jalandhar, Amritsar ਵੀ।
ਅੱਛਾ, ਸ਼੍ਰੀ ਦੇਵੀ ਦੀ। ਹਾਂ ਹੂੰ ਨਹੀਂ, ਇੰਨਾ ਕਿਉਂ ਕਿਉਂ ਸੀਗਾ ਸ਼੍ਰੀ ਦੇਵੀ ਦਾ ਕਰੇਜ਼ ਕੀ ਸੀਗਾ?
ਫਿਰ ਉਹ ਬਈ ਉਹਦੇ ਵੀ ਪੈਸੇ ਵੀ ਉਹਨੂੰ ਵੀ ਹੈਲਪ, ਜਿਵੇਂ ਕਹਿ ਲਓ ਵੀ ਉਹ ਕੇ ਪੀ ਐਸ ਗਿੱਲ ਦੀ ਉਹ ਨੇੜ ਦੀ ਕਹਿ ਲਓ ਵੀ ਜਿਵੇਂ ਨੇੜਤਾ ਸੀਗੀ
ਨੇੜਤਾ ਸੀਗੀ। ਹਾਂ, ਕਿਉਂਕਿ ਮੈਨੂੰ ਲੱਗਦਾ ਕਿ ਇਹ ਕਈ ਲੋਕਾਂ ਨੇ ਤਾਂ ਜ਼ਿਕਰ ਕੀਤਾ ਜਿ- ਜਿਨ੍ਹਾਂ ਨੇ ਉਸ ਦੌਰ ਨੂੰ ਦੇਖਿਆ, ਤੁਸੀਂ ਬੈਟ ਬੈਟਰ ਦੱਸ ਸਕਦੇ ਹੋ।
ਨਾ। ਅਸੀਂ ਤਾਂ ਉਸ ਨਾਈਟ ਦਾ ਹਿੱਸਾ ਸੀਗੇ ਇੱਥੇ।
ਹੂੰ ਔਰ ਪਹਿਲੀਆਂ ਕਤਾਰਾਂ ਦੇ ਵਿੱਚ ਬੈਠੇ।
ਮੈਂ ਉਦੋਂ ਯੂਥ ਕਾਂਗਰਸ ਦਾ ਪ੍ਰੈਜ਼ੀਡੈਂਟ ਵੀ ਸੀਗਾ ਅਤੇ ਅਸੀਂ ਸਾਰਿਆਂ ਨੇ ਚਲੋ ਆ ਪਹਿਲੀ ਕਤਾਰ ਦੇ ਵਿੱਚ ਬੈਠ ਕੇ, ਸੁਮੇਧ ਸੈਣੀ ਐਸ ਐਸ ਪੀ ਸੀ ਲੁਧਿਆਣੇ ਦਾ ਉਦੋਂ, ਪਹਿਲੀ ਕਤਾਰ ਦੇ ਵਿੱਚ ਬੈਠ ਕੇ ਉਦੋਂ ਸਾਰਾ ਹੀ ਜਿਹੜੇ ਸ਼ੌਂਕ ਸੀਗੇ ਉਹਨਾਂ ਦੇ, ਗਿੱਲ ਸਾਹਿਬ ਦੇ ਖਾਣ ਪੀਣ ਦੇ, ਉਹ ਉਸ ਨਾਈਟ ਦੇ ਵਿੱਚ ਉਹ ਸਾਰਾ ਕੁਝ ਚੱਲਿਆ।
ਹਾਂ। ਅੱਛਾ। ਹੂੰ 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 ਹੂੰ
ਚਲੋ
ਹੂੰ। ਖੈਰ ਚਲੋ ਆਪਾਂ ਆਪਣੇ ਉਸ ਪੁਆਇੰਟ ਦੇ ਉੱਤੇ ਆਈਏ। DiljitDosanjh ਦਾ, ਚਾਹੇ ਉਹ ਉੱਨੀ ਸੌ ਪੰਜਾਬ ਉੱਨੀ ਸੌ ਚੁਰਾਸੀ ਦੀ ਗੱਲ ਹੋਵੇ, ਖਾਲੜਾ ਜੀ ਹੋਰਾਂ ਦਾ ਜ਼ਿਕਰ ਹੋਵੇ, ਪਚਾਨਵੇਂ ਵਾਲੀ ਫਿਲਮ ਹੋਵੇ, ਜਾਂ ਫਿਰ ਰੀਸੈਂਟਲੀ SardarJi ਥ੍ਰੀ ਦੀ ਗੱਲ ਹੋਵੇ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਹੀਆਂ ਕਿਹਾ ਗੱਲ ਕਿ ਪੱਗ ਰੜਕਦੀ ਹੈ ਕਿ ਚੜ੍ਹਾਈ ਰੜਕਦੀ ਹੈ, ਤੁਸੀਂ ਕਹਿੰਦੇ ਹੋ ਕਿ ਪੱਗ ਵੀ ਚੁੱਭਦੀ ਹੈ। ਤਾਂ ਇਹ ਬਹੁਤ ਦੁਖਦ ਗੱਲ ਹੈ ਕਿ ਪੰਜਾਬ ਜਿਹਨੇ ਦੇਸ਼ ਖਾਤਰ ਸਭ ਤੋਂ ਵੱਧ ਪੰਜਾਬੀਆਂ ਦੀ ਕੁਰਬਾਨੀਆਂ ਹੋਣ, ਔਰ ਜੇ ਐਂਟਰਟੇਨਮੈਂਟ ਦੇ ਫੀਲਡ ਦੀ ਗੱਲ ਕੀਤੀ ਜਾਵੇ ਤਾਂ ਮੈਟ ਗਾਲਾ, ਮੈਨੂੰ ਲੱਗਦਾ ਕਿ ਜਿੱਥੇ ਸੋਚਦੇ ਵੀ ਨਹੀਂ ਕਲਾਕਾਰ ਜਾਣ ਬਾਰੇ, ਤਾਂ ਉੱਥੇ ਦਿਲਜੀਤ ਜਾ ਕੇ, ਔਰ ਖਾਸ ਤੌਰ 'ਤੇ ਜਿਹੜਾ ਉਹਨਾਂ ਦਾ ਪਹਿਰਾਵਾ ਰਿਹਾ, ਹੱਥ ਦੇ ਵਿੱਚ ਕਿਰਪਾਨ ਰਹੀ ਹੈ, ਤਾਂ ਉਹ ਬਹੁਤ ਕਮਾਲ ਸੀਗਾ। ਇੱਕ ਪਾਸੇ ਸ਼ਕੀਰਾ ਵਰਗੇ ਐਡੇ ਐਡੇ ਵੱਡੇ ਆਰਟਿਸਟ ਉੱਥੇ ਨਾਲ ਨੇ, ਤਾਂ ਉੱਥੇ ਤੁਸੀਂ ਦੇਸ਼ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਹਿੰਦੁਸਤਾਨ ਨੂੰ, ਭਾਰਤ ਨੂੰ, ਅਤੇ ਉਹ ਉਸ ਇਨਸਾਨ ਦੇ ਲਈ ਇਸ ਤਰ੍ਹਾਂ ਦੀ ਹੇਟ ਹੈ।
ਗਗਨ, ਮੈਨੂੰ ਸ਼ਰਮ ਵੀ ਆਉਂਦੀ ਹੈ ਕੌਮ 'ਤੇ।
ਹੂੰ
ਤਿੰਨ ਕਰੋੜ ਸਾਡੀ ਕੌਮ ਹੈ, ਅੱਜ ਪੱਗ ਦਸਤਾਰ 'ਤੇ ਇੰਨਾ ਵੱਡਾ ਸਵਾਲ, ਉਹਨੂੰ ਗਦਾਰ ਤੱਕ ਕਹਿ ਤਾ।
ਹੂੰ ਹੂੰ ਪਰ ਮੈਨੂੰ ਟਿੱਕਾ ਜੀ, ਇਹ ਪ੍ਰਚਾਰ ਹੀ ਹੈ, ਸਿੱਖੀ ਦਾ ਪ੍ਰਚਾਰ ਹੈ ਇਹ। ਇਦੋਂ ਹੋਰ ਵੱਧ ਕਿਹੜਾ ਪਲੇਟਫਾਰਮ ਹੋ ਸਕਦਾ ਸਿੱਖੀ ਦੇ ਪ੍ਰਚਾਰ ਦਾ?
ਨਹੀਂ, ਜਿਹੜਾ ਜਿਹੜਾ ਪ੍ਰਚਾਰ ਕਰ ਰਿਹਾ ਉਹਨੂੰ ਗਦਾਰ ਦਾ ਨਾਲ।
ਹਾਂ ਹਾਂ ਹੂੰ
ਤੇ ਸਾਡੀਆਂ ਜਿੰਨੀਆਂ ਵੀ ਸੰਸਥਾਵਾਂ ਨੇ, ਸ਼੍ਰੋਮਣੀ ਕਮੇਟੀ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਟਕਸਾਲ ਹੈ, ਬੁੱਧੀਜੀਵੀ ਹੈ, ਸਾਹਿਤ ਅਕੈਡਮੀ, ਅੱਜ ਮੈਨੂੰ ਨਹੀਂ ਕੋਈ ਲੱਗਿਆ ਵੀ
ਹੂੰ ਕਿਸਾਨ ਜਥੇਬੰਦੀਆਂ ਦਾ ਵੀ ਮੈਂ ਕਹਿੰਦਾ ਜ਼ਿਕਰ ਹੋਣਾ ਚਾਹੀਦਾ। ਦਲਜੀਤ ਆਇਆ ਉੱਥੇ, ਹਾਂ
ਕਿਸਾਨ ਜਥੇ ਕੋਈ ਨਹੀਂ ਅੱਜ ਤੱਕ। ਇੱਕ ਮੈਂ ਸੰਤ ਢੱਡਰੀਆਂ ਵਾਲੇ ਨੇ, ਉਹ ਇੱਕ ਉਹਦੇ ਹੱਕ 'ਚ ਬੋਲਿਆ, ਇੱਕ ਵਾਹਦ ਜਿਹੜੀ ਧਾਰਮਿਕ ਸ਼ਖਸੀਅਤ ਹੈ ਬਹੁਤ ਵੱਡੀ।
ਹੂੰ ਉਹ ਬੋਲੇ ਆ। ਹਾਂ ਹਾਂ ਹੂੰ ਹੂੰ ਹੂੰ
ਅਦਰਵਾਈਜ਼ ਤਾਂ ਕਿਸੇ ਨੇ ਹਾਲ ਤੱਕ ਉਹਦੇ ਹੱਕ 'ਚ ਬਿਆਨ ਤੱਕ ਨਹੀਂ ਦਿੱਤਾ।
ਹੂੰ
ਇਹ ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਅੱਜ ਤਿੰਨ ਕਰੋੜ, ਚਲੋ ਆਪਾਂ ਜਿਨ੍ਹਾਂ 'ਤੇ ਉਹਨਾਂ 'ਤੇ ਆਸ ਨਾ ਰੱਖੋ, ਰੱਖਣੀ ਵੀ ਨਹੀਂ ਚਾਹੀਦੀ, ਕਿ ਉਹਨਾਂ ਨੂੰ ਦਲਜੀਤ ਵੀ ਚੁੱਭਦਾ, ਦਸਤਾਰ ਵੀ ਚੁੱਭਦੀ ਹੈ।
ਹੂੰ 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 ਹੂੰ
ਕਿ ਉਹਨੇ ਦੇਖੋ ਨਾ, ਸਲਮਾਨ ਖਾਨ ਜਿਹੜਾ ਇੱਕ ਹੋਰ ਹੈਗਾ, ਉਹ ਸਾਰਿਆਂ ਨੂੰ ਛੱਡ ਚੁੱਕਿਆ, ਅੱਗੇ ਲੰਘ ਗਿਆ ਬਹੁਤ।
ਹੂੰ
ਅਤੇ ਜੈਲਸ ਵੀ ਹੈ। ਇਹ ਤਾਂ ਹੁਣ ਸਾਨੂੰ ਸੋਚਣਾ ਚਾਹੀਦਾ, ਜਿਹੜੇ ਤਿੰਨ ਕਰੋੜ ਅਸੀਂ ਪੰਜਾਬੀ ਸਿੱਖ ਵੀ ਉਹਦੇ ਹੱਕ 'ਚ ਕਿਵੇਂ ਖੜੀਏ।
ਹੂੰ ਹੂੰ ਹੂੰ
ਇਹ ਤਾਂ ਇੱਕ ਮੂਵਮੈਂਟ ਦੇਖੋ ਨਾ, ਛੋਟੀ ਛੋਟੀ ਗੱਲ 'ਤੇ ਆਹ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ, ਟੀ ਵੀ 'ਤੇ ਆ ਜਾਂਦੇ ਆ।
ਹੂੰ
ਕੋਈ ਮਾੜੀ ਜਿਹੀ ਗੱਲ ਹੁੰਦੀ ਹੈ, ਕੋਈ ਉਹ ਰਿਐਕਸ਼ਨ ਵੀ ਆ ਜਾਂਦਾ ਉਹਨਾਂ ਦਾ, ਪ੍ਰਧਾਨ ਸਾਹਿਬ ਦਾ।
ਇਸ ਚੀਜ਼ ਦੀ ਕਮੀ ਮੰਨਦੇ ਹੋ ਤੁਸੀਂ?
ਬਹੁਤ ਵੱਡੀ ਕਮੀ ਹੈ।
ਹੂੰ
DiljitDosanjh ਤੋਂ ਬਾਅਦ ਜੇ ਆਪਾਂ ਪਿੱਛੇ ਝਾਤ ਮਾਰ ਲਈਏ, ਪਾਈਪਲਾਈਨ 'ਚ ਚੈੱਕ ਕਰ ਲਓ ਤੁਸੀਂ, ਸਾਡੇ ਕੋਲੇ ਪਿੱਛੇ ਕੋਈ ਐਡਾ ਵੱਡਾ ਅਦਾਕਾਰ ਜਿਹੜਾ ਸਿੱਖੀ ਸਰੂਪ ਦੇ ਵਿੱਚ ਜਾਂ ਦਸਤਾਰ ਦੇ ਨਾਲ ਜਿਹਨੇ ਦੁਨੀਆ ਦੇ ਵਿੱਚ ਗੀਤਕਾਰ, ਗਾਇਕ, ਅਦਾਕਾਰ, ਪਰਫਾਰਮਰ, ਦੇਖੋ ਨਾ, ਸਾਰੇ ਮੁਕਾਮ ਉਹਨੇ ਹਾਸਲ ਕਰ ਲਏ ਔਰ ਅੱਜ ਤੱਕ ਇੱਕ ਵੀ ਦਾਗ ਉਹਨੇ ਆਪਣੀ ਪੱਗ ਨੂੰ ਨਹੀਂ ਲੱਗਣ ਦਿੱਤਾ ਜਾਂ ਪੰਜਾਬ ਨੂੰ ਕਿਸੇ ਵੀ ਵੀ ਸਾਨੂੰ ਸ਼ਰਮਸਾਰ ਨਹੀਂ ਕੀਤਾ।
ਹੂੰ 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 ਹਾਂ ਪਰਫਾਰਮਰ। ਹੂੰ ਹੂੰ ਹੂੰ
ਬਾਕੀ ਜਿਹੜੇ ਆ ਗੱਲਾਂ ਕਰਦੇ ਆ, ਉਹ ਤਾਂ ਰੋਜ਼ ਮੁਕੱਦਮੇ ਦਰਜ ਹੁੰਦੇ ਆ। ਜਿਹੜਾ ਮੀਕਾ ਬੋਲਦਾ ਉਹਦੇ 'ਤੇ ਉਹ ਇੱਕ ਕਲਾਕਾਰ ਨੂੰ ਛੇੜਖਾਨੀ ਦਾ ਪਰਚਾ ਦਰਜ ਆ ਉਹਦੇ 'ਤੇ ਉੱਥੇ ਬੰਬੇ ਦੇ ਵਿੱਚ।
ਹੂੰ ਹੂੰ ਹੂੰ
ਉਹ ਜਿਹੜੀ ਡਾਂਸਰ ਰਾਖੀ ਸਾਵੰਤ ਨੂੰ ਉਹਨੇ ਫੜ ਫੁੜ ਲਿਆ ਸੀਗਾ ਸ਼ਰਾਬ ਪੀਤੀ 'ਚ।
ਹਾਂ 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 ਰੱਖ ਹੂੰ
ਸੋ ਇਹ ਸਾਰੇ ਉਹ ਜੇ ਆਪਾਂ ਕਹੀਏ ਨਾ ਵੀ ਜਿਹੜੇ ਮਾਪਦੰਡ ਸਾਰੇ ਛੱਡ ਕੇ ਸਾਨੂੰ ਕੌਮ ਨੂੰ, ਪੰਜਾਬ ਨੂੰ ਸਾਰੀ ਵੀ ਅੱਜ ਦਲਜੀਤ ਦਾ ਸਾਥ ਦੇਣਾ ਚਾਹੀਦਾ।
ਹੂੰ ਔਰ ਮੈਨੂੰ ਲੱਗਦਾ ਕਿ ਜਦੋਂ ਇਹ ਫਿਲਮ ਸਾਈਨ ਹੋਈ ਹੋਊਗੀ ਜਾਂ ਜਦੋਂ ਆਰਟਿਸਟ ਫਾਈਨਲਾਈਜ਼ ਹੋਏ ਹੋਣਗੇ, ਉਦੋਂ ਨਾ ਤਾਂ ਪਹਿਲਗਾਮ ਹਮਲਾ ਹੋਇਆ ਹੋਊਗਾ ਇਹ, ਕਿਉਂਕਿ ਸਾਲ ਸਾਲ ਦੋ ਦੋ ਸਾਲ ਤਾਂ ਫਿਲਮਾਂ ਦੀ ਸ਼ੂਟਿੰਗ ਨੂੰ ਲੱਗ ਜਾਂਦੇ ਨੇ ਔਰ ਪਹਿਲਾਂ ਹੀ ਆਰਟਿਸਟ ਸਾਈਨ ਹੋਏ ਹੁੰਦੇ ਨੇ ਔਰ ਪ੍ਰੋਡਕਸ਼ਨ ਹਾਊਸ ਆਰਟਿਸਟ ਸਾਈਨ ਕਰਦੇ ਨੇ। ਮੈਨੂੰ ਲੱਗਦਾ ਕਿ ਆਰਟਿਸਟ ਦੇ ਹੱਥ 'ਚ ਇੰਨਾ ਜ਼ਿਆਦਾ ਇਹ ਚੀਜ਼ਾਂ ਨਹੀਂ ਹੁੰਦੀਆਂ।
ਦੇਖੋ ਗਗਨ, ਇਹ ਪ੍ਰੋਡਿਊਸਰ ਦੀ ਰਿਕੁਆਇਰਮੈਂਟ ਹੁੰਦੀ ਹੈ ਵੀ ਫਿਲਮ ਦੀ ਸਟੋਰੀ ਸਕ੍ਰਿਪਟ ਦੇ ਮੁਤਾਬਕ ਵੀ ਹੀਰੋ ਨੂੰ ਕਿਹੜਾ ਲੈਣਾ, ਕਿਹਨੂੰ ਲੈਣਾ।
ਹੂੰ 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 ਹੂੰ
ਚਲੋ ਵੀਹ ਮਿੰਟ ਦਾ ਸੀਨ ਹੈ ਉਸ ਫਿਲਮ ਦੇ ਵਿੱਚ ਉਹਦਾ ਆਪਣੀ ਆਮੀਰ ਦਾ, ਪਾਕਿਸਤਾਨ ਦੀ ਜਿਹੜੀ ਆਰਟਿਸਟ ਹੈ।
ਕੁੜੀ ਦਾ, ਹਾਂ, ਹਾਨੀਆ ਆਮੀਰ ਦਾ। ਹੂੰ
ਦੂਜੀ ਗੱਲ, ਜਿਹੜੇ ਆਰਟਿਸਟ ਹੈ ਇਹ ਤਾਂ ਸਾਰੇ ਸਾਂਝੇ ਹੁੰਦੇ ਆ ਇੱਕ ਦੂਜੇ ਦੇ।
ਹੂੰ
ਇਹਨਾਂ ਨਾਲ ਹੁਣ ਅੱਜ ਤੁਸੀਂ ਹਿੰਦੁਸਤਾਨ YouTube ਨੂੰ ਚੈੱਕ ਕਰੋ, ਪਾਕਿਸਤਾਨ ਦੇ ਜਿੰਨੇ ਵੀ ਆਰਟਿਸਟ ਹੋਏ ਆ, ਵਾਰਿਸ ਸ਼ਾਹ ਨੂੰ ਸਭ ਤੋਂ ਵੱਧ ਜੇ ਕੋਈ ਸੁਣਦਾ ਤਾਂ ਉਹ ਆਪਣਾ ਹਿੰਦੁਸਤਾਨ ਦੇ ਵਿੱਚ ਲੋਕ ਸੁਣਦੇ ਆ।
ਹੂੰ ਹੂੰ
ਜਿਹੜੇ ਆਰਟਿਸਟ ਹੈ ਉਹ ਪਾਕਿਸਤਾਨ ਦੇ, ਤੁਸੀਂ ਲਾਹੌਰ ਦੀਆਂ ਜਦੋਂ ਸ਼ਾਮ ਨੂੰ ਗਲੀਆਂ ਦੇ ਵਿੱਚ ਨਿਕਲਦੇ ਆ, ਬਾਜ਼ਾਰਾਂ ਦੇ ਵਿੱਚ, ਸਾਡੇ ਜਿਹੜੇ ਕਲਾਕਾਰ ਹੈਗੇ ਆ ਆਰਟਿਸਟ, ਗਾਇਕ, ਉਹਨਾਂ ਦੇ ਗਾਣੇ ਉੱਥੇ ਬਾਜ਼ਾਰਾਂ ਦੇ ਵਿੱਚ ਚੱਲਦੇ ਆ।
ਹੂੰ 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 ਹੂੰ
ਮੈਨੂੰ ਤਿੰਨ ਵਾਰ ਮੌਕਾ ਮਿਲਿਆ ਉੱਥੋਂ ਪਾਕਿਸਤਾਨ ਜਾਣ ਦਾ।
ਹੂੰ
ਔਰ ਸਭ ਤੋਂ ਵੱਧ ਜਿਹੜਾ ਉੱਥੇ ਫਿਲਮਾਂ ਨੇ, ਸਾਡੀਆਂ ਫਿਲਮਾਂ, ਹਿੰਦੀ ਫਿਲਮਾਂ ਪੰਜਾ ਉਹ ਸਾਰੇ ਲਾਈਕ ਕਰਦੇ ਆ, ਉੱਥੇ ਲੱਗਦੀਆਂ ਸਿਨੇਮਾ ਦੇ ਵਿੱਚ ਦੇਖੀਆਂ ਜਾਂਦੀਆਂ ਅਤੇ ਸਾਡੇ ਇਹਨਾਂ ਨੂੰ ਸੁਣਦੇ ਆ ਜਿਹੜੇ ਆਰਟਿਸਟ ਹੈਗੇ ਆ, ਗਾਇਕ ਸਾਡੇ।
ਹੂੰ ਹੂੰ ਹੂੰ
ਸੋ ਇਹ ਵੈਰ ਵਿਰੋਧ ਕਿਸ ਗੱਲ ਦਾ? ਇਹ ਤਾਂ ਚਲੋ ਮੁਲਕਾਂ ਦੇ, ਸਾਡੇ ਤਾਂ ਸੰਬੰਧ ਸੰਤਾਲੀ ਤੋਂ ਹੀ ਵਿਗੜੇ ਹੋਏ ਆ ਪਾਕਿਸਤਾਨ ਦੇ ਨਾਲ।
ਹੂੰ ਔਰ ਮੈਨੂੰ ਲੱਗਦਾ ਕਿ ਇੱਕ ਆਰਟਿਸਟ ਦੇ ਲਈ ਇਹ ਫੀਲ ਨਹੀਂ ਰੱਖਣੀ ਚਾਹੀਦੀ। ਆਰਟਿਸਟ ਸਾਂਝੇ ਹੁੰਦੇ ਨੇ ਹਮੇਸ਼ਾ, ਔਰ ਮੈਨੂੰ ਲੱਗਦਾ ਕਿ ਕਲਾ ਹੈ ਜਿਹੜੀ ਉਹ ਪਿਆਰ ਹੀ ਵੰਡਦੀ ਆ, ਸਾਂਝਾਂ ਵਧਾਉਂਦੀ ਆ।
ਨਹੀਂ, ਜਿਹੜੀ ਪਾਕਿਸਤਾਨ ਦੇ ਕਈ ਆਰਟ ਵੱਡੇ ਫਨਕਾਰ ਜਿਨ੍ਹਾਂ ਦੇ ਹਿੰਦੁਸਤਾਨ 'ਚ ਸਨਮਾਨ ਹੋਏ ਨੇ ਵੱਡੇ ਪੱਧਰ 'ਤੇ,
ਹੂੰ ਹੂੰ ਹੂੰ
ਅਤੇ ਜੇ ਕੋਈ ਉਹ ਵੀਹ ਮਿੰਟ ਦਾ ਸੀਨ ਹੈ, ਚਲੋ ਉਹ ਗਦਾਰ ਔਰ ਦੇਸ਼ ਵਿਰੋਧੀ ਜਿਹੜਾ ਸ਼ਬਦ ਦਲਜੀਤ 'ਤੇ ਟੈਗ, ਉਹ ਬਹੁਤ ਗਲਤ ਹੈ।
ਹੂੰ ਜਿਹੜੇ ਟੈਗ ਲਾਏ ਜਾ ਰਹੇ ਨੇ,
ਇਹ ਸਾਡੇ ਲਈ, ਪੰਜਾਬ ਲਈ ਇੱਕ ਚੈਲੰਜ ਕਹਿ ਲਓ, ਇੱਕ ਬਹੁਤ ਵੱਡੀ ਤਰਾਸਦੀ ਵੀ ਹੈ।
ਤਰਾਸਦੀ ਹੈ ਇਹ।
ਇੱਕ ਸਾਨੂੰ ਚੈਲੰਜ ਕੀਤਾ ਉਹਨਾਂ ਨੇ ਵੀ ਅਸੀਂ ਦਲਜੀਤ ਨੂੰ ਉਹ ਵੀ ਕੌਮ ਦਾ, ਦੇਸ਼ ਦਾ ਗੱਦਾਰ।
ਹੂੰ
ਨਹੀਂ,
ਹੂੰ
ਇਹ ਨਹੀਂ ਹੋਣਾ ਚਾਹੀਦਾ। ਉਹ ਪੰਜਾਬ ਦਾ ਪੁੱਤਰ ਹੈ, ਜਿਵੇਂ ਤੁਸੀਂ ਸ਼ੁਰੂਆਤ ਕੀਤੀ, ਸਾਨੂੰ ਉਹਦੇ ਨਾਲ ਖੜ੍ਹਨਾ ਚਾਹੀਦਾ।
ਅਸੀਂ ਤਾਂ ਸ਼ੁਰੂਆਤ ਉਹਦੀ ਇੱਥੇ ਹੋਈ ਹੈ ਲੁਧਿਆਣੇ ਦੇ ਵਿੱਚ, ਮੋਹਨ ਸਿੰਘ ਜਿਹੜਾ ਮੇਲਾ ਇੱਥੇ ਫਸਟ ਪਰਫਾਰਮੈਂਸ, ਉਹਦੇ ਪਹਿਲਾ ਜਿਹੜਾ ਗਾਣਾ ਉਹਨੇ ਸਟੇਜ 'ਤੇ ਗਾਇਆ, ਮੋਹਨ ਸਿੰਘ ਮੇਲੇ 'ਤੇ ਗਾਇਆ।
ਹੂੰ ਜੀ ਜੀ ਹੂੰ ਹਾਂ, ਔਰ ਮੋਹਨ ਸਿੰਘ ਮੇਲੇ ਤੋਂ ਮੈਟ ਗਾਲਾ ਦਾ ਸਫ਼ਰ, ਔਰ ਮੈਨੂੰ ਲੱਗਦਾ ਕਿ ਇਸ ਤੋਂ ਵੱਧ ਕੋਈ ਕਮਾਲ ਦੀ ਜਰਨੀ ਨਹੀਂ ਹੋ ਸਕਦੀ।
ਦੇਖੋ ਨਾ, ਆਰਟਿਸਟ ਬਹੁਤ ਹੋਏ ਆ, ਕਈ ਆਰਟ ਸਾਡੇ ਜਿਹੜੇ ਗਾਇਕ ਆ ਉਹਨਾਂ ਨੂੰ ਚਾਲੀ ਚਾਲੀ ਸਾਲ ਹੋ ਗਏ ਨਾ, ਪੰਜਾਹ ਸਾਲ ਹੋ ਗਏ ਗਾਉਂਦਿਆਂ ਨੂੰ।
ਹੂੰ ਹੂੰ ਹੂੰ
ਕਈ ਪੰਜਾਹ ਸਾਲ ਦੇ ਫਿਲਮ ਕਲਾਕਾਰ ਨੇ ਇੰਡਸਟਰੀ ਦੇ ਵਿੱਚ, ਉਹ ਨਹੀਂ ਪਹੁੰਚ ਸਕੇ ਇੱਥੋਂ ਤੱਕ।
ਹੂੰ
ਜਿਹੜਾ ਸਫ਼ਰ ਸਾਡੇ ਪੰਜਾਹ ਸਾਲ 'ਚ ਨਹੀਂ ਕਰ ਸਕੇ ਤੈਅ, ਉਹਨੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਸਫ਼ਰ ਵੀ ਤੈਅ ਕਰਤਾ ਔਰ ਉਸ ਮੰਜ਼ਿਲ 'ਤੇ ਵੀ ਕਹਿ ਲਓ ਵੀ ਨਾ ਵੀ ਪੌੜੀ ਦਾ ਆਖਰੀ ਉਸ ਤੋਂ ਵੀ ਅੱਗੇ ਚਲਾ ਗਿਆ।
ਹੂੰ ਹੂੰ ਬਿਲਕੁਲ। ਤਾਂ ਬਿਲਕੁਲ DiljitDosanjh ਦੇ ਨਾਲ ਜੁੜੀ SardarJi ਥ੍ਰੀ ਨੂੰ ਲੈ ਕੇ ਜਿਸ ਤਰ੍ਹਾਂ ਦਾ ਵਿਰੋਧ ਹੋ ਰਿਹਾ, ਉਹਦੇ ਉੱਤੇ ਗੱਲਬਾਤ ਕੀਤੀ ਹੈ ਅਮਰਜੀਤ ਸਿੰਘ ਟਿੱਕਾ ਹੋਰਾਂ ਦੇ ਨਾਲ। ਤਾਂ ਮੈਨੂੰ ਲੱਗਦਾ ਕਿ ਇਹ ਬਿਲਕੁਲ ਬੇਲੋੜੇ ਵਿਵਾਦ ਨੇ ਇਸ ਤਰ੍ਹਾਂ ਦੇ, ਔਰ ਸਪੋਰਟ ਕਰਨੀ ਚਾਹੀਦੀ ਹੈ ਖਾਸ ਤੌਰ ਤੇ ਉਸ ਆਰਟਿਸਟ ਨੂੰ ਜਿਸ ਨੇ ਨਾ ਸਿਰਫ ਪੰਜਾਬ ਸਗੋਂ ਪੂਰੇ ਦੇਸ਼ ਦਾ ਨਾਮ ਇੰਟਰਨੈਸ਼ਨਲ ਪੱਧਰ ਦੇ ਉੱਤੇ ਰੌਸ਼ਨ ਕੀਤਾ ਹੋਵੇ। ਬਹੁਤ ਧੰਨਵਾਦ ਟਿੱਕਾ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਔਰ ਆਪਣੀ ਕੀਮਤੀ ਸਮਾਂ ਕੱਢਣ ਦੇ ਲਈ ਔਰ ਇਹ ਜਿਹੜੀਆਂ ਜਾਣਕਾਰੀਆਂ ਸਾਂਝੀਆਂ ਕਰਨ ਦੇ ਲਈ ਬਹੁਤ ਧੰਨਵਾਦ।
Thank you.